Hello everyone, welcome to my channel ਜਿਸ ਦਾ ਨਾਮ ਹੈ Simran Punjabi. ਇਹ ਚੈਨਲ ਖਾਸ ਤੌਰ ਤੇ ਪੰਜਾਬੀ ਦੇ ਸਟੂਡੈਂਟ ਵਾਸਤੇ ਹੈ ਜੋ ਕਿ N T A U G C NET exam ਦੀ ਤਿਆਰੀ ਕਰ ਰਹੇ ਨੇ ਤੇ ਜਿਨ੍ਹਾਂ ਨੇ ਪੇਪਰ ਦੇਣਾ ਹੈ, ਆਪਣੀ ਤਿਆਰੀ ਜਿਹੜੀ ਹੈ ਉਹ ਇਸ ਚੈਨਲ ਦੇ ਉੱਤੋਂ ਕਰ ਸਕਦੇ ਨੇ। ਵੱਖ-ਵੱਖ ਟੌਪਿਕ ਦੇ ਨਾਲ ਰਿਲੇਟਡ ਵੀਡੀਓ ਅਪਲੋਡ ਕੀਤੀਆਂ ਹੋਈਆਂ ਨੇ, ਸੋ ਇੱਥੇ ਆ ਕੇ ਤੁਸੀਂ ਆਪਣੀ ਜਿਹੜੀ ਤਿਆਰੀ ਹੈ ਉਹ ਪੂਰੀ ਕਰ ਸਕਦੇ ਹੋ। ਇਸ ਤੋਂ ਇਲਾਵਾ ਅਗਰ ਤੁਹਾਨੂੰ ਵੀਡੀਓਜ਼ ਅੱਛੇ ਲੱਗਣ ਤੇ ਹੋਰ ਮਟੀਰੀਅਲ ਜੇਕਰ ਤੁਸੀਂ ਦੇਖਣਾ ਚਾਹੁੰਦੇ ਹੋ ਤੇ ਚਾਹੁੰਦੇ ਹੋ ਕੋਈ ਵੀ ਵੀਡੀਓ ਮਿਸ ਨਾ ਹੋਵੇ, ਸੋ ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਦੇ ਨਾਲ ਬੈਲ ਆਈਕਨ ਜਿਹੜਾ ਹੈ ਉਹਨੂੰ ਪ੍ਰੈਸ ਜ਼ਰੂਰ ਕਰਕੇ ਰੱਖੋ ਤਾਂ ਜੋ ਕੋਈ ਵੀ ਤੁਹਾਡੇ ਕੋਲ ਨੋਟੀਫਿਕੇਸ਼ਨ, ਕੋਈ ਵੀ ਵੀਡੀਓ ਜਿਹੜੀ ਹੈ ਉਹ ਮਿਸ ਜਿਹੜੀ ਹੈ ਨਾ ਹੋਵੇ। ਸੋ ਇਸ ਤੋਂ ਇਲਾਵਾ ਜਿਹੜੇ ਟੌਪਿਕ ਹੈ ਅਲੱਗ-ਅਲੱਗ ਜਿਹੜੇ ਉਹ ਆਲਰੇਡੀ ਇੱਥੇ ਪਏ ਹੋਏ ਨੇ। Telegram ਦੇ ਉੱਤੇ ਵੀ ਤੁਸੀਂ ਲਿੰਕ ਇਹਨਾਂ ਦੇ ਲੈ ਸਕਦੇ ਹੋ, ਵੀਡੀਓਜ਼ ਦੇ ਜਿੰਨੇ ਵੀ ਹੋਣਗੇ ਸਾਰੇ ਦੇ ਸਾਰੇ ਤੁਹਾਨੂੰ ਉੱਥੇ ਹੀ ਮਿਲ ਜਾਣਗੇ। ਸੋ ਜ਼ਰੂਰ ਜਿਹੜਾ ਹੈਗਾ ਇਹ ਚੈਨਲ ਨੂੰ ਸ਼ੇਅਰ ਕਰਿਆ ਕਰੋ ਨਾਲ ਦੇ ਨਾਲ ਤਾਂ ਕਿ ਹੋਰ ਸਟੂਡੈਂਟ ਤੱਕ ਵੀ ਇਹ ਪਹੁੰਚ ਸਕੇ। ਅੱਜ ਦਾ ਜਿਹੜਾ ਟੌਪਿਕ ਹੈ ਸਾਡੇ ਕੋਲ ਲੋਕਧਾਰਾ ਦੇ ਨਾਲ ਰਿਲੇਟਡ ਹੈ, ਜਿਸ ਦੇ ਵਿੱਚ ਲੋਕਧਾਰਾ ਜਿਹੜੇ ਵੱਖਰੇ ਵੱਖਰੇ ਖੇਤਰ ਨੇ, ਇਸ ਤੋਂ ਇਲਾਵਾ ਲੋਕਧਾਰਾ ਸ਼ਾਸਤਰ ਕੀ ਹੈ, ਉਹਨਾਂ ਦੇ ਨਾਲ ਰਿਲੇਟਡ ਅੱਜ ਦਾ ਜਿਹੜਾ ਟੌਪਿਕ ਹੈ। ਸੋ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਪੜਾਂਗੇ ਕਿ ਲੋਕਧਾਰਾ ਦੇ ਪ੍ਰਮੁੱਖ ਖੇਤਰ ਕਿਹੜੇ-ਕਿਹੜੇ ਹਨ। ਸੋ ਲੋਕਧਾਰਾ ਦੇ ਬਾਰੇ ਅਸੀਂ ਉਦਣ ਵੀ ਪੜ੍ਹ ਚੁੱਕੇ ਸੀ ਕਿ ਕੀ ਹੁੰਦਾ ਹੈ ਕੀ ਨਹੀਂ। ਲੋਕਾਂ ਦੇ ਨਾਲ ਰਿਲੇਟਡ ਹੁੰਦੀ ਹੈ ਲੋਕਧਾਰਾ, ਉਹਨਾਂ ਦੇ ਨਾਲ ਹੀ ਜਨਮਦੀ ਹੈ, ਉਹ ਪੀੜ੍ਹੀ ਦਰ ਪੀੜ੍ਹੀ ਜਿਹੜੀ ਹੈ ਇਸ ਨੂੰ ਅੱਗੇ ਜਿਹੜਾ ਹੈ ਉਹ ਭੇਜਦੇ ਨੇ। ਸੋ ਜੇਕਰ ਇਹਨਾਂ ਦੇ ਖੇਤਰ ਦੀ ਗੱਲ ਕੀਤੀ ਜਾਵੇ ਕਿ ਕਿੱਥੇ-ਕਿੱਥੇ ਸਾਨੂੰ ਲੋਕਧਾਰਾ ਦੇਖਣ ਨੂੰ ਮਿਲਦੀ ਹੈ, ਖੇਤਰ ਦਾ ਮਤਲਬ ਇਹੋ ਆ ਜਾਂਦਾ ਹੈ ਕਿ ਕਿੱਥੇ-ਕਿੱਥੇ ਸਾਨੂੰ ਲੋਕਧਾਰਾ ਦੇਖਣ ਨੂੰ ਮਿਲਦੀ ਹੈ। ਸੋ ਲੋਕਧਾਰਾ ਦੇ ਜੇਕਰ ਖੇਤਰ ਦੇਖਿਆ ਜਾਵੇ ਤਾਂ ਪਹਿਲਾਂ ਤਾਂ ਅਸੀਂ ਇਹ ਦੇਖਦੇ ਹਾਂ ਕਿ ਲੋਕਧਾਰਾ ਬਹੁਤ ਇੱਕ ਵਿਸ਼ਾਲ ਹੈ ਤੇ ਇਸ ਦੀ ਜਿਹੜੀ ਸਮੱਗਰੀ ਹੈ ਉਹ ਸਾਨੂੰ ਕਿਸੇ ਵੀ ਰੂਪ ਦੇ ਵਿੱਚ, ਕਿਸੇ ਵੀ ਖੇਤਰ ਦੇ ਵਿੱਚ ਪ੍ਰਾਪਤ ਹੋ ਸਕਦੀ ਹੈ, ਠੀਕ ਹੈ। ਇਸ ਤੋਂ ਇਲਾਵਾ ਅਗਰ ਦੇਖਿਆ ਜਾਵੇ ਬਾਣੀ ਵਿਲਾਸ ਦੇ ਰੂਪ ਦੇ ਵਿੱਚ, ਕਲਾ ਦੇ ਰੂਪ ਦੇ ਵਿੱਚ, ਕੋਈ ਠੋਸ ਵਸਤੂਆਂ ਦੇ ਰੂਪ ਦੇ ਵਿੱਚ, ਰੀਤੀ ਰਿਵਾਜਾਂ ਦੇ ਲੈ ਕੇ ਜਿਹੜੇ ਮਿਲਦੇ ਨੇ ਸਾਡੇ ਕੋਲ, ਕਿਸੇ ਵੀ ਵਿਸ਼ਵਾਸ ਅਧੀਨ ਮਨਾਏ ਗਏ ਜਿਹੜੇ ਰੀਤੀ ਰਿਵਾਜ ਨੇ, ਵਿੱਦਿਆ, ਟੂਣੇ, ਜੰਤਰ ਮੰਤਰ, ਹਰ ਇੱਕ ਜਿਹੜੀ ਚੀਜ਼ ਹੈ ਉਹ ਲੋਕਧਾਰਾ ਦੀ ਜਿਹੜੀ ਸਮੱਗਰੀ ਹੈ ਉਸ ਦੇ ਰੂਪ ਦੇ ਵਿੱਚ ਅਸੀਂ ਇਸ ਨੂੰ ਦੇਖਦੇ ਹਾਂ ਤੇ ਉਸ ਦੇ ਵਿੱਚ ਸਾਨੂੰ ਦੇਖਣ ਨੂੰ ਇਹ ਮਿਲਦੀ ਹੈ। ਸਪਸ਼ਟ ਕਹਿੰਦੇ ਇਹ ਦੇਖਿਆ ਜਾਂਦਾ ਹੈ ਕਿ ਜਿਹੜੀ ਲੋਕਧਾਰਾ ਹੈ ਨਾ ਉਹ ਕੀ ਕੀ ਹੈ, ਨਿਰੋਲ ਮੌਖਿਕ ਜਿਹੜੀ ਹੈ, ਮੀਨਸ ਮੂੰਹੋਂ ਮੂੰਹ ਜਿਹੜੀ ਹੁੰਦੀ ਹੈ, ਮੌਖਿਕ ਅਭਿਵਿਅਕਤੀ ਨਹੀਂ ਹੈਗੀ। ਮਤਲਬ ਜੇਕਰ ਅਸੀਂ ਕਈ ਜਗ੍ਹਾ ਦੇ ਉੱਤੇ ਦੇਖਦੇ ਹਾਂ ਨਾ ਕਿ ਇਹ ਸਿਰਫ ਮੂੰਹ ਰਾਹੀਂ ਹੁੰਦੀ ਹੈ, ਨਹੀਂ, ਸਰੀਰਕ ਕਿਰਿਆਵਾਂ, ਚਿੰਨ੍ਹਾਂ ਦੇ ਰਾਹੀਂ ਵੀ ਸਾਨੂੰ ਕਿਤੇ ਨਾ ਕਿਤੇ ਜਿਹੜੀ ਹੈ ਲੋਕਧਾਰਾ ਦੀ ਸਮੱਗਰੀ ਜਿਹੜੀ ਹੈ ਸਾਨੂੰ ਜ਼ਰੂਰ ਦਿਖਾਈ ਦਿੰਦੀ ਹੈ। ਇਸ ਤੋਂ ਇਲਾਵਾ ਅਗਰ ਦੇਖਿਆ ਜਾਵੇ, ਸਤਿ ਸ਼੍ਰੀ ਅਕਾਲ ਜੀ, ਤੇ ਇਸ ਦਾ ਜਿਹੜਾ ਸੰਚਾਰ ਹੈ ਉਹ ਲਿਖਤ ਰੂਪ ਦੇ ਵਿੱਚ ਸਰੀਰਕ ਕਿਰਿਆਵਾਂ ਦੁਆਰਾ ਤੇ ਚਿੰਨ੍ਹਾਂ ਰਾਹੀਂ ਵੀ ਹੁੰਦਾ ਹੈ। ਸੋ ਅਗਰ ਅੱਜ ਦੇ ਦੌਰ ਦੇ ਵਿੱਚ ਦੇਖਿਆ ਜਾਵੇ ਨਾ, ਤੇ ਅਸੀਂ ਇੰਨੇ ਜ਼ਿਆਦਾ ਇੱਕ ਹੋ ਚੁੱਕੇ ਆ ਐਡਵਾਂਸ ਕਿ ਜਿੰਨੀ ਵੀ ਚੀਜ਼ਾਂ ਹੈ ਅਸੀਂ ਲੋਕਧਾਰਾ ਦੀ ਹੁਣ ਸਮੇਟਣ ਦੀ ਕੋਸ਼ਿਸ਼ ਕਰਦੇ ਪਏ ਹਾਂ ਆਪਣੀਆਂ ਕਿਤਾਬਾਂ ਦੇ ਵਿੱਚ, ਤਾਂ ਕਿ ਆਉਣ ਵਾਲੀ ਪੀੜ੍ਹੀ ਆ ਉਸਨੂੰ ਇਹ ਪੜ੍ਹ ਕੇ ਪਤਾ ਲੱਗ ਸਕੇ, ਕਿਉਂਕਿ ਹੁਣ ਤਾਂ ਇਹ ਚੀਜ਼ ਸਾਡੇ ਕੋਲ ਖਤਮ ਹੁੰਦੀ ਜਾ ਰਹੀ ਹੈ। ਸੋ ਅਸੀਂ ਇਹ ਚਾਹੁੰਦੇ ਹਾਂ ਕਿ ਇਹਨਾਂ ਨੂੰ ਅਸੀਂ ਜ਼ਿਆਦਾ ਤੋਂ ਜ਼ਿਆਦਾ ਸਮੇਟ ਲਈਏ ਕਿ ਕੁਝ ਅੰਸ਼ ਤਾਂ ਸਾਡੇ ਕਿਤਾਬਾਂ ਦੇ ਵਿੱਚ ਬਚੇ ਰਹਿਣ। ਸੋ ਇਸ ਦਾ ਜਿਹੜਾ ਵਰਤਾਰਾ ਹੈ ਉਹ ਕੀ ਗਏ ਸਾਡੀ ਸੱਭਿਅਤਾ ਤੋਂ ਲੈ ਕੇ ਵਧੇਰੇ ਜਿਹੜੇ ਗਿਆ ਅੱਗੇ ਦੁਰੇਡੇ ਜਿਹੜੇ ਟੱਪਰੀ ਵਾਸ ਹੈ, ਜੰਗਲਾਂ ਦੇ ਵਿੱਚ ਜਿਹੜੇ ਵਿਚਰ ਰਹੇ ਵਾਸੀ ਹੈ, ਅਲਪ ਸਿੱਖਿਅਤ ਪੇਂਡੂ ਲੋਕ ਹੈ, ਸੱਭਿਅਤਾ ਦੇ ਸਿਖਰ ਤੇ ਪੁੱਜੇ ਜਿਹੜੇ ਸ਼ਹਿਰ ਹੈਗੇ ਨੇ, ਉਹਨਾਂ ਦੇ ਵਿੱਚ ਵੀ ਸਾਨੂੰ ਇਹ ਦਿਖਦੀ ਹੈ। ਮਤਲਬ ਅਗਰ ਦੇਖਿਆ ਜਾਵੇ ਤਾਂ ਹਰ ਇੱਕ ਤਰੀਕੇ ਦੇ ਲੋਕਾਂ ਨੂੰ ਇਸਨੇ ਆਪਣੇ ਘੇਰੇ ਦੇ ਵਿੱਚ ਲਿਆ ਹੋਇਆ ਹੈ ਲੋਕਧਾਰਾ ਨੇ, ਚਾਹੇ ਉਹ ਪਿੰਡਾਂ ਦੇ ਵਿੱਚ ਲੋਕੀ ਹੋਣ, ਚਾਹੇ ਉਹ ਸ਼ਹਿਰਾਂ ਦੇ ਵਿੱਚ ਹੋਣ, ਚਾਹੇ ਉਹ ਜੰਗਲਾਂ ਦੇ ਵਿੱਚ ਅਜੇ ਵੀ ਰਹਿ ਰਹੇ ਹੋਣ ਕੋਈ ਲੋਕੀ, ਤੇ ਉਹਨਾਂ ਨੂੰ ਆਪਣੇ ਘੇਰੇ ਦੇ ਵਿੱਚ ਲਿਆ ਹੈ। ਇਸ ਤੋਂ ਇਲਾਵਾ ਅਗਰ ਦੇਖਿਆ ਜਾਵੇ ਤਾਂ ਸਾਡੇ ਕੋਲ ਜਿਹੜੇ ਭੁਪਿੰਦਰ ਸਿੰਘ ਖਹਿਰਾ ਹੈ ਨਾ, ਉਹਨਾਂ ਨੇ ਜਿਹੜੇ ਹੈਗੇ ਨੇ ਇਹ ਸਾਨੂੰ ਵੇਰਵੇ ਦਿੱਤੇ ਆ ਜੋ ਕਿ ਸਾਡੇ ਇਸ ਦੇ ਖੇਤਰ ਦੇ ਵਿੱਚ ਜਿਹੜੇ ਜਿਹੜੇ ਸਾਨੂੰ ਮਿਲਦੇ ਹਨ। ਮੀਨਜ਼ ਲੋਕਧਾਰਾ ਦੀ ਸਮੱਗਰੀ ਸਾਨੂੰ ਕਿੱਥੇ ਕਿੱਥੇ ਮਿਲਦੀ ਹੈ, ਉਸ ਦੇ ਨਾਲ ਰਿਲੇਟਡ ਇਹ ਖੇਤਰ ਨੇ। ਤੇ ਸਭ ਤੋਂ ਪਹਿਲਾਂ ਅਗਰ ਦੇਖਿਆ ਜਾਵੇ ਤਾਂ ਸਾਡੇ ਕੋਲ ਇਸ ਦੇ ਵਿੱਚ ਲੋਕਧਾਰਾ ਦੇ ਵਿੱਚ ਲੋਕ ਸਾਹਿਤ, ਲੋਕ ਸਾਹਿਤ ਦੇ ਵਿੱਚ ਦੇਖੋ ਸਭ ਤੋਂ ਪਹਿਲਾਂ ਸਾਡੇ ਕੋਲ ਲੋਕ ਗੀਤ ਆ ਜਾਂਦੇ ਨੇ। ਲੋਕ ਗੀਤਾਂ ਦੇ ਵਿੱਚ ਵੀ ਅੱਗੋਂ ਸਾਡੇ ਕੋਲ ਜਿਵੇਂ ਸੰਸਕਾਰ ਉਹਨਾਂ ਦੇ ਨਾਲ ਰਿਲੇਟਡ ਹੈ, ਰੁੱਤਾਂ ਦੇ ਨਾਲ ਰਿਲੇਟਡ ਹੈ, ਪੂਜਾ ਵਿਧੀਆਂ ਦੇ ਨਾਲ, ਦੇਵੀ ਦੇਵਤਿਆਂ ਦੇ ਨਾਲ, ਜੋ ਕਿ ਮੇਲੇ ਹੈ, ਤਿਉਹਾਰ ਹੈ, ਇਹਨਾਂ ਨਾਲ ਸੰਬੰਧਿਤ ਸਾਨੂੰ ਜਿਹੜੇ ਗੀਤ ਮਿਲਦੇ ਆ ਉਹ ਅਨੁਸ਼ਠਾਨੀ ਗੀਤ ਹੋ ਜਾਂਦੇ ਨੇ। ਇਸ ਤੋਂ ਇਲਾਵਾ ਕਾਰਜ ਗੀਤ ਆਉਂਦੇ। ਦੇਖੋ ਹਰ ਇੱਕ ਤਰੀਕੇ ਦੇ ਚੀਜ਼ਾਂ ਦੇ ਨਾਲ related different different types of ਜਿਹੜੇ ਸੌਂਗਸ ਹੈ, ਗੀਤ ਹੈ, ਜਿਹਦੇ ਵਿੱਚ ਕਾਰਜ, ਅਨੁਸ਼ਠਾਨਿਕ, ਸੂਰਮਗਤੀ ਦੇ, ਪਿਆਰ ਦੇ, ਪੇਸ਼ਾਵਰ ਜਾਤੀਆਂ ਦੇ, ਬੱਚਿਆਂ ਦੇ ਗੀਤ ਇਹ ਸਾਨੂੰ ਦੇਖਣ ਨੂੰ ਮਿਲਦੇ ਨੇ, ਜੋ ਕਿ ਲੋਕ ਗੀਤ ਦੇ ਘੇਰੇ ਦੇ ਵਿੱਚ ਮਿਲਦੇ ਨੇ। ਸੈਕਿੰਡ ਸਾਨੂੰ ਇਸ ਦੇ ਵਿੱਚ ਮਿਲਦੀ ਹੈ ਲੋਕ ਕਹਾਣੀਆਂ। ਸੋ ਲੋਕ ਕਹਾਣੀਆਂ ਦੇ ਵਿੱਚ ਵੀ ਸਾਨੂੰ ਪੁਰਾਣਿਕ ਕਥਾਵਾਂ ਆਉਂਦੀਆਂ ਨੇ, ਅਵਦਾਨ ਆ ਜਾਂਦੇ ਨੇ, ਨੀਤੀ ਕਥਾ ਆ ਜਾਂਦੀ ਹੈ, ਪਸ਼ੂ ਕਥਾਵਾਂ ਆ ਜਾਂਦੀਆਂ ਨੇ, ਸੌਰੀ ਕਹਾਣੀਆਂ ਭੂਤ ਪ੍ਰੇਤਾਂ ਦੇ ਨਾਲ ਰਿਲੇਟਡ ਮਿਲਦੀਆਂ ਨੇ, ਤੇ ਇਹ ਸਾਰੀਆਂ ਸਾਨੂੰ ਲੋਕ ਕਹਾਣੀਆਂ ਵੇਖਣ ਨੂੰ ਮਿਲਦੀਆਂ ਨੇ। ਯਾਨੀ ਕਿ ਜਿਵੇਂ ਛੋਟੇ ਛੋਟੇ ਬੱਚਿਆਂ ਦੇ ਨਾਲ ਰਿਲੇਟਡ ਵੱਡੇ ਵੱਡੇ ਇਕੱਠੇ ਹੋ ਕੇ ਜਿਹੜੇ ਸੁਣਦੇ ਸੀ ਉਹ। ਤੀਜਾ ਜਿਹੜਾ ਲੋਕ ਸਾਹਿਤ ਦਾ ਵਿਵਿਧ ਰੂਪ ਆ ਜਾਂਦਾ ਹੈ। ਹੁਣ ਲੋਕ ਸਾਹਿਤ ਦਾ ਜਿਹੜਾ ਵੱਖਰਾ ਰੂਪ ਦੱਸਿਆ ਹੈ, ਇਸ ਦੇ ਵਿੱਚ ਸਾਡੇ ਕੋਲ ਲੋਕ ਗਾਥਾ ਮਿਲ ਜਾਂਦੀ ਹੈ, ਲੋਕੋਕਤੀ ਮਿਲ ਜਾਂਦੀ ਹੈ, ਅਖਾਣ ਮਿਲਦੇ ਨੇ, ਅਖੌਤਾਂ ਮਿਲਦੀਆਂ ਨੇ, ਬੁਝਾਰਤਾਂ ਮਿਲਦੀਆਂ ਨੇ, ਮੁਹਾਵਰੇ ਮਿਲਦੇ ਨੇ। ਇਹ ਲੋਕ ਸਾਹਿਤ ਹੈ ਜਿਹੜਾ ਸਾਡੇ ਕੋਲ ਸਾਰਾ ਇਸ ਦੇ ਵਿੱਚ ਮਿਲਦਾ ਹੈ। ਗੀਤਾਂ ਤੋਂ ਲੈ ਕੇ ਅਖੌਤਾਂ, ਮੁਹਾਵਰੇ ਤੱਕ ਸਾਡੇ ਕੋਲ ਲੋਕ ਸਾਹਿਤ ਦੇ ਘੇਰੇ ਦੇ ਵਿੱਚ ਦੇਖਣ ਨੂੰ ਮਿਲਦੇ ਨੇ। ਸੈਕਿੰਡ ਅਗਰ ਇਸਦਾ ਜਿਹੜਾ ਦੇਖਿਆ ਜਾਵੇ ਨਾ ਖੇਤਰ, ਦੇਖੋ ਇਹਨਾਂ ਨੇ ਖੇਤਰ ਵੰਡੇ ਨੇ, ਉਹਨਾਂ ਦੇ ਵਿੱਚ ਵੱਖਰੇ ਵੱਖਰੇ ਇਹਨਾਂ ਦੇ ਰੂਪ ਵੰਡੇ ਹੋਏ ਨੇ। ਲੋਕ ਕਲਾ ਦੇ ਵਿੱਚ ਦੇਖਿਆ ਜਾਵੇ ਤਾਂ ਸਭ ਤੋਂ ਪਹਿਲਾਂ ਵੀ ਸਾਡੇ ਕੋਲ ਲੋਕ ਗੀਤ ਹੀ ਮਿਲਦੇ ਨੇ। ਹੁਣ ਇਸ ਦੇ ਵਿੱਚ ਦੇਖੋ ਕਿਹੜੇ ਕਿਹੜੇ ਮਿਲਦੇ ਨੇ। ਪਰੰਪਰਾਗਤ ਗੀਤ ਮਿਲਦੇ ਨੇ, ਗੀਤਾਂ ਦੀਆਂ ਧੁਨੀਆਂ ਮਿਲਦੀਆਂ ਨੇ, ਤੇ ਜਿੱਥੇ ਇਹ ਗਾਣੇ ਗਾਏ ਜਾਂਦੇ ਉਹਨਾਂ ਦੀਆਂ ਸਾਜ਼ਾਂ ਦੀਆਂ ਵਿਧੀਆਂ ਮਿਲਦੀਆਂ ਨੇ। ਇਹ ਲੋਕ ਗੀਤ ਆ ਜਾਂਦੇ ਨੇ। ਲੋਕ ਨਾਟ ਦੇ ਵਿੱਚ ਸਾਡੇ ਕੋਲ ਰਾਮਲੀਲਾ ਆ ਜਾਂਦੀ ਹੈ ਤੇ ਜਿਹੜੀ ਸਾਂਗ ਆ ਜਾਂਦੀ ਹੈ, ਪੁਤਲੀਆਂ ਦੇ ਤਮਾਸ਼ੇ ਹੈ, ਨਕਲਾਂ ਆ ਜਾਂਦੀਆਂ ਨੇ, ਇਹ ਸਾਨੂੰ ਲੋਕ ਨਾਟ ਦੇ ਵਿੱਚ ਮਿਲਦੇ ਨੇ। ਨ੍ਰਿਤ ਜਿਹੜਾ ਹੈਗਾ ਏ ਉਹਦੇ ਵਿੱਚ ਤੁਹਾਨੂੰ ਪਤਾ ਹੀ ਹੈ ਨਾਚ ਹੈ, ਭੰਗੜਾ ਹੈ, ਗਿੱਧਾ ਹੈ, ਸੰਮੀ ਹੈ, ਕਿੱਕਲੀ ਹੈ, ਝੂਮਰ ਹੈ, ਇਹ ਮਿਲਦੇ ਨੇ। ਨੈਕਸਟ ਅਗਰ ਇਸ ਦੇ ਵਿੱਚ ਲੋਕ ਕਲਾ ਦੇ ਵਿੱਚ ਅਸੀਂ ਮੂਰਤੀ ਕਲਾ ਵੀ ਗਿਣਦੇ ਹਾਂ, ਤੇ ਮੂਰਤੀ ਕਲਾ ਦੇ ਵਿੱਚ ਅਗਰ ਦੇਖਿਆ ਜਾਵੇ ਤਾਂ ਸਾਡੇ ਕੋਲ ਸਿਰਫ ਮੂਰਤੀ ਕਲਾ ਨਹੀਂ ਆ ਜਾਂਦੀਆਂ, ਜਿਵੇਂ ਅਲੱਗ-ਅਲੱਗ ਜਗ੍ਹਾ ਦੇ ਉੱਤੇ ਜਿਹੜੀਆਂ ਰਾਧਾ ਤੇ ਰਾਮ ਦੀਆਂ ਮੂਰਤੀਆਂ ਹੋਣ, ਪਲੱਸ ਇਸ ਦੇ ਵਿੱਚ ਸਾਡੇ ਕੋਲ ਜਿਹੜੇ ਖਿਡੌਣੇ ਬਣਾਏ ਜਾਂਦੇ ਨੇ ਉਹ ਆ ਜਾਂਦੇ ਨੇ, ਮਿੱਟੀ ਦੇ ਛੋਟੇ ਛੋਟੇ ਬਾਵੇ ਜਿਹੜੇ ਆ ਉਹ ਇਸ ਦੇ ਵਿੱਚ, ਤੇ ਹੋਰ ਜਿਹੜੀਆਂ ਇਸ ਦੇ ਵਿੱਚ ਮੂਰਤੀ ਕਲਾ ਦੇ ਨਾਲ ਰਿਲੇਟਡ ਹੈ ਉਹ ਐਗਜ਼ਾਮਪਲਾਂ ਇਸ ਦੇ ਵਿੱਚ ਮਿਲਦੀਆਂ ਨੇ ਜੋ ਕਿ ਸਾਡੀ ਲੋਕਧਾਰਾ ਦੇ ਨਾਲ ਰਿਲੇਟਡ ਹੈ। ਤੇ ਲਾਸਟ ਇਸ ਦੇ ਵਿੱਚ ਜੇਕਰ ਲੋਕ ਕਲਾ ਦੇ ਵਿਵਿਧ ਰੂਪ ਵੀ ਮਿਲਦੇ ਨੇ, ਤੇ ਇਹਨਾਂ ਦੇ ਵਿੱਚ ਸਾਨੂੰ ਜਿਹੜੇ ਜਿਹੜੇ ਰੂਪ ਮਿਲਦੇ ਨੇ ਉਹਦੇ ਵਿੱਚ ਸਾਡੇ ਕੋਲ ਚਿੱਤਰਕਾਰੀ ਆ ਜਾਂਦੀ ਹੈ, ਇਮਾਰਤ ਸਾਜੀ ਆ ਜਾਂਦੀ ਹੈ, ਜਾਂ ਫਿਰ ਬੁੱਤਕਾਰੀ ਜਿਹੜੀ ਹੁੰਦੀ ਹੈ ਉਹ ਆ ਜਾਂਦੀ ਹੈ। ਇਹ ਜਿੰਨੇ ਵੀ ਟੌਪਿਕ ਹੈ ਇਹ ਮੈਂ ਕਰਵਾ ਚੁੱਕੀ ਹਾਂ ਆਪਣੇ ਜਿਹੜੇ ਕੋਰਸ ਦੇ ਵਿੱਚ, ਜਿਹੜਾ ਬੈਚ ਕੋਰਸ ਹੈ, ਸੋ ਇੰਨਾ ਇੰਨਾ ਹੀ ਇਹਦੇ ਵਿੱਚ ਕਰਵਾਉਣਾ ਹੈ। ਸਤਿ ਸ਼੍ਰੀ ਅਕਾਲ ਜੀ। ਸੋ ਇਹ ਜਿਹੜੇ ਹੈਗੇ ਸਾਨੂੰ ਇਹਦੇ ਵਿੱਚ ਮਿਲਦੇ ਨੇ। ਤੀਜਾ ਸਾਡੇ ਕੋਲ ਇਸ ਦੇ ਵਿੱਚ ਮਿਲਦਾ ਹੈ ਇਸ ਅਨੁਸ਼ਠਾਨ, ਰਿਚੁਅਲ ਜਿਹਨੂੰ ਕਹਿੰਦੇ ਆ। ਅਨੁਸ਼ਠਾਨ ਦੇ ਵਿੱਚ ਸਾਡੇ ਕੋਲ ਰੀਤੀ ਰਿਵਾਜ ਆ ਜਾਂਦੇ ਨੇ, ਤੇ ਰੀਤੀ ਰਿਵਾਜ ਵੀ ਤੁਹਾਨੂੰ ਪਤਾ ਹੈ ਕਿਹੜੇ ਕਿਹੜੇ ਹੁੰਦੇ ਨੇ। ਜਿਵੇਂ ਬੱਚਾ ਜਦੋਂ ਜਨਮਦਾ ਹੈ ਉਦੋਂ ਤੋਂ ਹੀ ਰੀਤੀ ਰਿਵਾਜ ਜਿਹੜੇ ਸ਼ੁਰੂ ਹੋ ਜਾਂਦੇ, ਉਸਦੇ ਮਰਨ ਤੱਕ ਹੋ ਜਾਂਦੇ।
ਜਿਵੇਂ ਤੇਰਵਾਂ ਆ ਜਾਂਦਾ, ਮੁੰਡਨ ਆ ਜਾਂਦਾ ਹੈਗਾ ਵਾ, ਸ਼ਗਨ ਆ ਜਾਂਦੇ ਆ, ਵਿਆਹ, ਘੋੜੀ, ਮੁਕਲਾਵਾ, ਚੌਥਾ, ਲਾਵਾਂ, ਇਹ ਸਾਰੇ ਮਿਲਦੇ ਨੇ। ਇਸ ਤੋਂ ਇਲਾਵਾ ਜਿਹੜੇ ਸਾਡੇ ਕੋਲ ਮੇਲੇ ਤੇ ਤਿਉਹਾਰ ਹੁੰਦੇ ਨੇ, ਤੇ ਇਹਦੇ ਵਿੱਚ ਵੀ ਤੁਹਾਨੂੰ ਪਤਾ ਹੈ ਇਹ ਚੀਜ਼ਾਂ ਨਾ ਬੜੀਆਂ ਨੋਰਮਲ ਹੈ, ਬੜੀ ਵਾਰੀ ਪੜ੍ਹ ਚੁੱਕੇ ਆ, ਜਸਟ ਇੱਕ ਉਂਗਲਾਂ ਤੇ ਹੁਣ ਗਿਣਨ ਵਾਲੀ ਗੱਲ ਹੈਗੀ ਹੈ ਇਹ ਵਾਲੀ ਚੀਜ਼ਾਂ। ਜਿਵੇਂ ਹੁਣ ਮੇਲੇ ਸਾਡੇ ਕੋਲ ਵਿਸਾਖੀ ਦਾ ਮੇਲਾ ਲੱਗਦਾ ਹੈ, ਲੋ ਮਾਘੀ ਦਾ ਮੇਲਾ ਹੁੰਦਾ ਹੈ, ਬਸੰਤ ਪੰਚਮੀ ਆ ਜਾਂਦੀ ਹੈ। ਇਸ ਤੋਂ ਇਲਾਵਾ ਸਾਡੇ ਕੋਲ ਇੱਕ ਨਿਰਜਲਾ ਇਕਾਦਸ਼ੀ ਆ ਜਾਂਦੀ ਹੈ, ਰੱਖੜ ਪੁੰਨਿਆ ਆ ਜਾਂਦੀ ਹੈ, ਕਰਵਾ ਚੌਥ, ਇਸ ਤੋਂ ਇਲਾਵਾ ਗੁਰਪੁਰਬ ਹੋ ਜਾਂਦੇ ਨੇ ਜਾਂ ਧਾਰਮਿਕ ਜਿਹੜੇ ਮਹਾਂਪੁਰਖ ਆ ਉਹਨਾਂ ਦੇ ਨਾਲ ਰਿਲੇਟਡ ਸਾਡੇ ਕੋਲ ਜਯੰਤੀਆਂ ਮਿਲਦੀਆਂ ਨੇ। ਸੋ ਇਹ ਸਾਡੇ ਕੋਲ ਮੇਲੇ ਤੇ ਤਿਉਹਾਰ ਇਹਨਾਂ ਦੇ ਵਿੱਚ ਆ ਜਾਂਦੀ ਕੈਟਾਗਰੀ ਦੇ ਵਿੱਚ। ਵਰਤ ਤੇ ਪੂਜਾ ਵਿਧੀਆਂ ਦੀ ਅਗਰ ਕੀ ਗੱਲ ਕੀਤੀ ਜਾਵੇ ਤਾਂ ਅਨੇਕਾਂ ਤਰੀਕੇ ਦੇ ਜਿਹੜੇ ਵਰਤ ਰੱਖਦੇ ਨੇ ਸਾਡੇ ਔਰਤਾਂ, ਉਹਨਾਂ ਦੀ ਗੱਲ ਕੀਤੀ ਗਈ ਹੈ। ਪੀਰਾਂ ਫਕੀਰਾਂ ਦੇ ਨਾਲ ਰਿਲੇਟਡ ਹੋ ਜਾਂਦੇ ਨੇ, ਜਾਂ ਫਿਰ ਕੋਈ ਚੰਗੇ ਸ਼ਗਨ ਅਪਸ਼ਗਨ ਹੁੰਦੇ ਨੇ ਉਹਨਾਂ ਦੇ ਵਾਸਤੇ ਆਉਂਦੇ ਹੈਗੇ ਨੇ ਵਰਤ। ਸੁਖਨਾ ਜਿਹੜੀਆਂ ਆਉਂਦੀਆਂ ਇਸ ਦੇ ਵਿੱਚ ਉਹ ਵੀ ਹੈ। ਨਾਲ ਦੇ ਨਾਲ ਇਹਦੇ ਵਿੱਚ ਸਾਡੇ ਕੋਲ ਲੋਕ ਵਿਸ਼ਵਾਸਾਂ ਅਧੀਨ ਕੰਮ ਜਿਹੜੇ ਕੀਤੇ ਜਾਂਦੇ ਨੇ। ਸੋ ਇਸ ਦੇ ਵਿੱਚ ਸਾਰਾ ਧਾਰਮਿਕ ਪੱਖ ਆ ਜਾਂਦਾ ਹੈ, ਜਿਹੜੇ ਸਾਡੇ ਕੋਲ ਵਰਤ ਤੇ ਪੂਜਾ ਵਿਧੀਆਂ ਆ ਜਾਂਦੀਆਂ ਨੇ, ਠੀਕ ਹੈ। ਜਿਵੇਂ ਲਕਸ਼ਮੀ ਪੂਜਾ ਆ ਗਈ, ਤੇ ਜਦੋਂ ਕੋਈ ਵੀ ਅਸੀਂ ਕੰਮ ਕਰਦੇ ਹਾਂ ਸਭ ਤੋਂ ਪਹਿਲਾਂ ਅਸੀਂ ਭੂਮੀ ਦੀ ਜਿਵੇਂ ਪੂਜਾ ਕਰ ਦਿੰਦੇ ਹਾਂ, ਉਸ ਤਰੀਕੇ ਦੇ ਵਰਤ ਪੂਜਾ ਆ ਜਾਂਦੇ ਆ। ਇਸ ਤੋਂ ਇਲਾਵਾ ਜਿਹੜੇ ਸਾਂਝੀ ਮਾਈ ਦੀ ਪੂਜਾ ਕੀਤੀ ਜਾਂਦੀ ਹੈ, ਇਹ ਜਿਹੜੇ ਵਰਤ ਤੇ ਪੂਜਾ ਵਿਧੀਆਂ ਨੇ ਇਸ ਦੇ ਵਿੱਚ ਆ ਜਾਂਦੀਆਂ ਨੇ। ਅੱਗੇ ਸਾਡੇ ਕੋਲ ਇਸ ਦੇ ਵਿੱਚ ਮਿਲਦਾ ਹੈ ਲੋਕ ਧਰਮ। ਤੇ ਧਰਮ ਜੇਕਰ ਕਿਹਾ ਜਾਵੇ ਤਾਂ ਸਾਡੇ ਕੋਲ ਇਸ ਵਿੱਚ ਜੋ ਅਸੀਂ ਓਵਰਆਲ ਪੜ੍ਹਿਆ ਹੈ ਨਾ, ਉਹ ਸਾਰਾ ਇਸ ਦੇ ਵਿੱਚ ਹੀ ਆ ਜਾਂਦਾ ਹੈਗਾ। ਮੀਨਸ ਰੀਤੀ ਰਿਵਾਜ ਆ ਜਾਂਦੇ ਨੇ, ਮੇਲੇ ਆ ਜਾਂਦੇ, ਤਿਉਹਾਰ, ਪੂਜਾ ਦੀਆਂ ਵਿਧੀਆਂ ਆ ਜਾਂਦੀਆਂ ਨੇ। ਨਾਲ ਦੇ ਨਾਲ ਜਿਹੜੇ ਵਰਤ ਹੈ, ਕਈ ਖੇਤਰ ਦੇ ਵਿੱਚ ਅਲੱਗ-ਅਲੱਗ ਤਰੀਕੇ ਦੇ ਵਰਤ ਰੱਖੇ ਜਾਂਦੇ ਨੇ, ਜਿਵੇਂ ਕਰਵਾ ਚੌਥ ਦਾ ਹੋ ਗਿਆ, ਕੋਈ ਬੱਚਿਆਂ ਲਈ ਵਰਤ ਰੱਖਦੇ ਨੇ, ਕੋਈ ਪਤੀ ਵਾਸਤੇ ਵਰਤ ਰੱਖਿਆ ਜਾਂਦਾ ਹੈਗਾ। ਇਸ ਤਰੀਕੇ ਦੇ ਇਹ ਸਾਰਾ ਓਵਰਆਲ ਜਿਹੜਾ ਲੋਕ ਧਰਮ ਦੇ ਵਿੱਚ ਇਹ ਜਿੰਨਾ ਵੀ ਇੱਥੋਂ ਇੱਥੋਂ ਤੱਕ ਪੜ੍ਹਿਆ ਹੈ ਉਹ ਸਾਰਾ ਇਸ ਦੇ ਵਿੱਚ ਆ ਜਾਏਗਾ ਇਸ ਕੈਟੇਗਰੀ ਦੇ ਅੰਡਰ। ਅਜੇ ਵੀ ਦੇਖੋ, ਜੇਕਰ ਸਤਿ ਸ਼੍ਰੀ ਅਕਾਲ ਜੀ, ਜੇਕਰ ਨਹੀਂ ਸਮਝ ਲੱਗਦੀ ਪਈ, ਕਿਉਂਕਿ ਇਹ ਜਿਵੇਂ ਚੀਜ਼ਾਂ ਹੈ ਮੈਂ ਕਰਵਾ ਚੁੱਕੀ ਹਾਂ, ਸੋ ਜਸਟ ਇੱਕ ਮੈਂ ਉਸ ਤਰ੍ਹਾਂ ਹੀ ਇਹਦੇ ਲਿਖੇ ਹੋਏ ਨੇ ਤੇ ਟੌਪਿਕ, ਬਾਕੀ ਜਿੰਨਾ ਵੀ ਹੈ ਉਹ ਕੋਰਸ ਦੇ ਵਿੱਚ ਕਰਵਾ ਚੁੱਕੀ ਹਾਂ। ਸੋ ਇੱਥੇ ਹੁਣ ਦੁਬਾਰਾ ਉਹ ਚੀਜ਼ਾਂ ਮੈਂ ਰਿਪੀਟ ਨਹੀਂ ਕਰਨੀਆਂ ਚਾਹੀਦਾ, ਤੇ ਇਹ ਚੀਜ਼ਾਂ ਅਸੀਂ ਬਹੁਤ ਵਾਰ ਪਹਿਲੋਂ ਵੀ ਇੱਥੇ ਵੀਡੀਓ ਦੇ ਵਿੱਚ ਪੜ੍ਹ ਚੁੱਕੇ ਹਾਂ। ਨੈਕਸਟ ਸਾਡੇ ਕੋਲ ਆ ਜਾਂਦੇ ਕੀ ਨੇ ਲੋਕ ਵਿਸ਼ਵਾਸ। ਲੋਕ ਵਿਸ਼ਵਾਸ ਦੇ ਵਿੱਚ ਦੇਖੋ ਸਾਡੇ ਕੋਲ ਕੀ ਆ ਜਾਂਦੇ ਨੇ, ਇਹਦੇ ਵਿੱਚ ਸਾਡੇ ਕੋਲ ਜਾਦੂ ਟੂਣੇ ਆ ਜਾਂਦੇ ਨੇ। ਜੇਕਰ ਤੁਸੀਂ ਨੋਟਸ ਦੇ ਉੱਤੇ ਲਿਖਣਾ, ਤੁਸੀਂ ਜੋ ਮੈਂ ਬੋਲਦੀ ਪਈ ਹਾਂ ਨਾਲ ਨਾਲ ਲਿਖੀ ਜਾ ਸਕਦੇ ਹੋ, ਇੰਨਾ ਫਾਸਟ ਵੀ ਨਹੀਂ ਬੋਲਦੀ ਪਈ ਮੈਂ। ਜਾਦੂ ਟੂਣੇ ਆ ਜਾਂਦੇ ਨੇ, ਜੰਤਰ ਮੰਤਰ ਆ ਜਾਂਦੇ ਨੇ, ਜਿਵੇਂ ਤਵੀਜ਼ਾਂ ਵਗੈਰਾ ਆ ਜਾਂਦੇ ਨੇ, ਸ਼ਗਨ ਅਪਸ਼ਗਨ, ਇਹਦੇ ਨਾਲ ਰਿਲੇਟਡ ਸਾਡੇ ਕੋਲ ਇਸ ਦੇ ਵਿੱਚ ਵਿਸ਼ਵਾਸ ਆ ਜਾਂਦੇ ਨੇ, ਜਿਨ੍ਹਾਂ ਨੂੰ ਇੱਕ ਅਸੀਂ ਲੋਕ ਵਿੱਦਿਆ ਦਾ ਨਾਮ ਵੀ ਦੇ ਦਿੱਤਾ ਜਾਂਦਾ ਹੈ, ਇਹਨਾਂ ਨੂੰ ਲੋਕ ਵਿੱਦਿਆ ਵੀ ਕਹਿ ਦਿੱਤਾ ਜਾਂਦਾ ਹੈ। ਜਿਵੇਂ ਹੁਣ ਅਗਰ ਦੇਖਿਆ ਜਾਵੇ ਸਾਡੇ ਕੋਲ ਵਿਸ਼ਵਾਸ ਕਈ ਤਰੀਕੇ ਦੇ ਹੁੰਦੇ ਆ, ਇਹ ਚੀਜ਼ ਕਰਨੀ ਹੈ, ਇਹ ਚੀਜ਼ ਨਹੀਂ ਕਰਨੀ, ਯਾਨੀ ਕਿ ਕਹਿ ਸਕਦੇ ਹੋ ਨਾ ਕਿ ਬਹੁਤ ਸਾਰੇ ਸਾਡੇ ਕੋਲ ਵਿਸ਼ਵਾਸ ਮਿਲਦੇ ਨੇ ਕਿ ਜੇਕਰ ਇਹ ਨਹੀਂ ਕੀਤਾ ਜਾਂਦਾ, ਸਾਡੇ ਕੋਲ ਅਪਸ਼ਗਨ ਹੋ ਜਾਂਦੇ ਨੇ, ਇਹ ਅਸੀਂ ਮੰਨਦੇ ਹਾਂ। ਸੋ ਇਹ ਉਹ ਵਿਸ਼ਵਾਸ ਇਸ ਦੇ ਵਿੱਚ ਆ ਜਾਂਦੇ ਨੇ ਤੇ ਇਹ ਵਿਸ਼ਵਾਸ ਕਈ ਤਰੀਕਿਆਂ ਦੇ ਨੇ, ਉਹ ਵੀ ਤੁਹਾਨੂੰ ਪਤਾ ਹੈ ਕਿ ਅਲੱਗ-ਅਲੱਗ ਤਿੱਥਾਂ ਤਿਉਹਾਰਾਂ, ਫਿਰ ਇੱਕ ਗਿਣਤੀ ਦੇ ਨਾਲ ਵੀ ਆ ਜਾਂਦੇ, ਜਿਵੇਂ ਕਈ ਜਗ੍ਹਾ ਦੇ ਉੱਤੇ ਤੇਰਾਂ ਜਿਹੜਾ ਸ਼ੁਭ ਨਹੀਂ ਮੰਨਿਆ ਜਾਂਦਾ। ਇਸ ਤਰੀਕੇ ਦੇ ਨਾਲ ਹੋਰ ਵੀ ਬਹੁਤ ਸਾਰੇ ਸ਼ਗਨ ਅਪਸ਼ਗਨ ਇਹਦੇ ਨਾਲ ਰਿਲੇਟਡ ਮਿਲ ਜਾਂਦੇ ਨੇ। ਇਸ ਤੋਂ ਇਲਾਵਾ ਸਾਡੇ ਕੋਲ ਪ੍ਰਿਥਵੀ ਆਕਾਸ਼ ਦੇ ਨਾਲ ਜੁੜੇ ਹੋਏ ਵਿਸ਼ਵਾਸ ਵੀ ਆ ਜਾਂਦੇ ਨੇ ਤੇ ਮੌਤ ਬਾਰੇ ਵੀ ਵਿਸ਼ਵਾਸ ਆ ਜਾਂਦੇ ਨੇ। ਸੋ ਇਹ ਸਾਰੇ ਜਿਹੜੇ ਆ ਲੋਕ ਵਿਸ਼ਵਾਸ ਇਸ ਕੈਟੇਗਰੀ ਦੇ ਅੰਡਰ ਆ ਜਾਂਦੇ ਨੇ। ਅੱਗੇ ਆਏ ਜਾਂਦੇ ਨੇ ਸਾਡੇ ਕੋਲ ਲੋਕ ਸ਼ਬਦ ਨਿਰਮਾਣ ਤੇ ਲੋਕ ਬੋਲੀ। ਇਹ ਨਾ ਲਾਸਟ ਦੇ ਉੱਤੇ ਹਮੇਸ਼ਾ ਇਹ ਟੌਪਿਕ ਆਉਂਦੇ ਨੇ। ਹੁਣ ਦੇਖੋ ਇਸ ਦੇ ਵਿੱਚ ਕੀ ਆਉਂਦਾ ਹੈ। ਹੁਣ ਇਹ ਹੁੰਦਾ ਵਾ ਕਿਸੇ ਜਗ੍ਹਾ ਦੇ ਉੱਤੇ ਜਿਹੜੀ ਬੋਲੀ ਆ ਜਾਂਦੀ ਹੈ ਉਹ ਆ ਜਾਂਦੇ ਆ, ਕਿੱਤੇ ਦੀ ਬੋਲੀ ਆ ਜਾਂਦੀ ਹੈ, ਕਿਸੇ ਕੰਮਕਾਰ ਦੇ ਵਿੱਚ ਜਿਹੜੀ ਬੋਲੀ ਯੂਜ਼ ਕੀਤੀ ਜਾਂਦੀ ਹੈ, ਬਾਜ਼ਾਰੀ ਬੋਲੀ ਆ ਜਾਂਦੀ ਹੈ ਜਿਹਦੇ ਨਾਲ ਅਸੀਂ ਮੋਲ ਭਾਵ ਕਰਦੇ ਹਾਂ, ਉਹ ਵਾਲੀ ਬੋਲੀ ਆ ਜਾਂਦੀ ਹੈ, ਉਪਮਾਵਾਂ ਆ ਜਾਂਦੀਆਂ ਨੇ, ਜਿਵੇਂ ਕਿ ਕਿਸੇ ਖਾਸ ਸ਼੍ਰੇਣੀ ਦੇ ਬੋਲ ਆ ਜਾਂਦੇ ਨੇ ਇਸ ਦੇ ਵਿੱਚ ਸਾਡੇ ਕੋਲ, ਜਾਂ ਫਿਰ ਜਿਵੇਂ ਕਹਿ ਸਕਦੇ ਹੋ ਕਥਨ ਆ ਜਾਂਦੇ ਨੇ, ਜਿਵੇਂ ਨਿਹੰਗਾਂ ਦੇ ਬੋਲ ਆ ਜਾਂਦੇ ਨੇ, ਵੱਖਰੇ ਵੱਖਰੇ ਉਹਨਾਂ ਨੇ ਰੱਖੇ ਹੁੰਦੇ ਨੇ, ਵਿਸ਼ੇਸ਼ ਹੂਕਾਂ ਆ ਜਾਂਦੀਆਂ ਨੇ, ਚੀਕਾਂ ਆ ਜਾਂਦੀਆਂ ਨੇ, ਪਸ਼ੂ ਤੇ ਪੰਛੀਆਂ ਦੇ ਉਹਨਾਂ ਨੂੰ ਜਦੋਂ ਬੁਲਾਈਦਾ ਹੈ ਉਹ ਜਾਂ ਫਿਰ ਉਹਨਾਂ ਨੂੰ ਇੱਕ ਵਿਸ਼ੇਸ਼ ਢੰਗ ਨਾਲ ਜਦੋਂ ਸਿਖਾਇਆ ਜਾਂਦਾ ਹੈ, ਉਹਨਾਂ ਦੀ ਬੋਲੀ ਇਸ ਦੇ ਵਿੱਚ ਆ ਜਾਂਦੀ ਹੈ। ਠੀਕ ਹੈ, ਨਾਲ ਦੇ ਨਾਲ ਸਾਡੇ ਕੋਲ ਇਸ ਦੇ ਵਿੱਚ ਵਿਅਕਤੀਆਂ ਦੀ ਬੋਲੀ ਆ ਜਾਂਦੀ ਹੈ, ਥਾਵਾਂ ਤੇ ਹੋਰ ਤਰੀਕੇ ਦੀ ਜਿਹੜੀ ਬੋਲੀ ਆ ਜਾਂਦੀ ਹੈ। ਸੋ ਇਹ ਜਿਹੜੇ ਆ ਜਾਂਦੇ ਸਾਡੇ ਕੋਲ ਲੋਕ ਸ਼ਬਦ ਨਿਰਮਾਣ ਤੇ ਲੋਕ ਬੋਲੀ ਦੇ ਅਧੀਨ ਜਿਹੜੇ ਮਿਲਦੇ ਨੇ, ਉਹ ਇਸੇ ਦੇ ਵਿੱਚ ਆ ਜਾਂਦੇ ਨੇ। ਹਾਂਜੀ ਜੀ, ਰੋਜ਼ ਫ੍ਰੀ ਕਲਾਸ ਲੱਗਦੀ ਹੈ, ਜਿੰਨੀਆਂ ਵੀ ਕਲਾਸਾਂ ਹੈਗੀਆਂ ਨੇ ਪੁਰਾਣੀਆਂ ਉਹ ਸਾਰੀਆਂ ਫ੍ਰੀ ਹੀ ਹੈ। ਇਹ ਨਹੀਂ ਹੈਗਾ ਕਿ ਮੈਂ ਜੇਕਰ ਬੈਚ ਕੋਰਸ ਦੇ ਵਿੱਚ ਕੁਛ ਕਰਵਾਉਂਦੀ ਹਾਂ ਤਾਂ ਇੱਥੇ ਉਸ ਤਰੀਕੇ ਦੇ ਨਾਲ ਨਹੀਂ ਕਰਵਾਉਂਦੀ। ਇਹ ਮਟੀਰੀਅਲ ਸਾਰੀ ਜਗ੍ਹਾ ਮੇਰਾ ਪੂਰਾ ਹੀ ਮਿਲਦਾ ਹੈ, ਜਿੱਥੋਂ ਮਰਜ਼ੀ ਦੇਖ ਸਕਦੇ ਹੋ। ਨੈਕਸਟ ਸਾਡੇ ਕੋਲ ਆ ਜਾਂਦੇ ਲੋਕ ਧੰਦੇ ਤੇ ਕਿੱਤੇ। ਹੁਣ ਕਿੱਤੇ ਤੇ ਲੋਕ ਧੰਦੇ ਤੁਹਾਨੂੰ ਪਤਾ ਹੀ ਹੈ, ਇੱਕ ਸਾਨੂੰ ਜਿਹੜੇ ਮਿਲਦੇ ਨੇ ਸਾਡੇ ਪੀੜ੍ਹੀ ਦਰ ਪੀੜ੍ਹੀ ਅੱਗੇ ਚੱਲਦੇ ਨੇ, ਜੋ ਕਿ ਸਾਡੀ ਸੈਟਿਸਫੈਕਸ਼ਨ ਵਾਸਤੇ ਹੁੰਦੀ, ਮਤਲਬ ਸਾਨੂੰ ਇਹ ਮਿਲੇ ਆ, ਅੱਗੇ ਅਸੀਂ ਇਹਨਾਂ ਨੂੰ ਤੋਰਨਾ ਹੈ, ਜਾਗ ਲੱਗੀ ਹੁੰਦੀ ਹੈ ਨਾ ਪਿੱਛੇ, ਉਹ ਆਏ ਨੇ। ਇੱਕ ਹੁੰਦੇ ਆ ਕਿ ਜਿਹੜੇ ਅਸੀਂ ਪੈਸੇ ਕਮਾਉਣ ਵਾਸਤੇ ਸਿੱਖਦੇ ਹਾਂ। ਹੁਣ ਇਹਦੇ ਵਿੱਚ ਸਾਡੇ ਕੋਲ ਜਿਵੇਂ ਆ ਜਾਂਦੇ ਸਾਡੇ ਸਿਲਾਈ, ਕਢਾਈ, ਕਸੀਦਾਕਾਰੀ, ਕੱਪੜਾ ਬੁਣਨਾ, ਜੁੱਤੀਆਂ ਬਣਾਉਣਾ, ਲੁਹਾਰਾਂ ਤੇ ਤਰਖਾਣਾਂ ਦੇ ਕੰਮ ਆ ਜਾਂਦੇ ਨੇ, ਘੁਮਿਆਰਾਂ ਦੇ ਕੰਮ ਆ ਜਾਂਦੇ, ਠਠਿਆਰ ਆ ਜਾਂਦੇ ਨੇ, ਨਾਲ ਫਿਰ ਚੂੜੀਗਰ ਆ ਜਾਂਦੇ ਨੇ, ਸੁਨਿਆਰੇ ਆ ਜਾਂਦੇ ਨੇ, ਬਾਜੀਗਰ ਆ ਜਾਂਦੇ ਨੇ, ਰੰਗਸਾਜ਼ ਆ ਜਾਂਦੇ ਆ, ਆਜੜੀ ਆ ਜਾਂਦੇ ਨੇ, ਟੱਪਰੀਵਾਸ ਆ ਜਾਂਦੇ ਨੇ, ਟੱਪਰੀਵਾਸਾਂ ਦਾ ਵੀ ਤਾਂ ਕੰਮ ਹੁੰਦਾ ਹੈ, ਸਿਕਲੀਗਰ ਆ ਜਾਂਦੇ ਨੇ। ਸੋ ਇਹ ਜਿੰਨੇ ਵੀ ਹੁੰਦੇ ਨੇ ਇਹ ਸਾਰੇ ਇੱਕ ਸਾਂਸੀ ਆ ਜਾਂਦੇ ਨੇ, ਠੀਕ ਹੈ।
ਤੇ ਇਹ ਸਾਰੇ ਕਿੱਤੇ ਆ ਜਾਂਦੇ ਇਹਨਾਂ ਦੇ ਨਾਲ। ਤੇ ਇਸ ਤੋਂ ਇਲਾਵਾ ਇਹਨਾਂ ਦੇ ਸੰਦ ਸਾਨੂੰ ਇਹਦੇ ਵਿੱਚ ਆ ਜਾਂਦੇ ਨੇ, ਉਹਨਾਂ ਦੇ ਦੁਆਰਾ ਵਰਤੇ ਜਾਂਦੇ ਅਸਤਰ। ਅਸਤਰ ਪਤਾ ਹੈ ਨਾ ਕੀ ਹੁੰਦਾ ਹੈ? ਸ਼ਸਤਰ, ਪੁਰਾਣੇ ਉਹਨਾਂ ਦੇ ਜਿਹੜੇ ਗਹਿਣੇ, ਉਹਨਾਂ ਦੇ ਪੁਰਾਣੇ ਕੱਪੜੇ ਜਿਸ ਤਰੀਕੇ ਨਾਲ ਉਹ ਪਾਉਂਦੇ ਸੀ, ਭਾਂਡੇ ਉਹਨਾਂ ਦੇ ਨਾਲ ਦੇ ਨਾਲ ਇਹਨਾਂ ਦੀ ਗੱਲ ਕਰਦੀ ਪਈ ਹਾਂ ਮੈਂ, ਠੀਕ ਹੈ। ਤੇ ਉਹਨਾਂ ਦੇ ਜਿਵੇਂ ਜਿਸ ਤਰੀਕੇ ਨਾਲ ਉਹਨਾਂ ਦੇ ਜਿਹੜੇ ਕੱਪੜੇ ਸੀ, ਉਸ ਤਰ੍ਹਾਂ ਉਹਨਾਂ ਦੇ ਗਹਿਣੇ ਵੀ ਸੀ, ਜਿਵੇਂ ਉਹ ਕੋਟੀਆਂ ਪਾਉਂਦੇ ਸੀ ਸਿੱਪੀਆਂ ਵਗੈਰਾ ਦੇ। ਸੋ ਇਹ ਇਸ ਦੇ ਵਿੱਚ ਆ ਜਾਂਦੇ ਨੇ। ਲੋਕ ਧੰਦੇ ਤੇ ਲੋਕ ਕਿੱਤੇ ਆ ਜਾਂਦੇ ਨੇ। ਅਗਰ ਬੇਸਿਕਲੀ ਦੇਖਿਆ ਜਾਵੇ ਧੰਦੇ ਤੇ ਨਾਲ ਉਹਨਾਂ ਦੇ ਨਾਲ ਮਿਲਦੇ ਉਹਨਾਂ ਦੇ ਸੰਦ ਇਹਦੇ ਵਿੱਚ ਆ ਜਾਂਦੇ ਨੇ। ਤੇ ਲਾਸਟ ਇਸ ਦੇ ਵਿੱਚ ਜਿਹੜਾ ਸਾਨੂੰ ਮਿਲਦਾ ਹੈ ਫੁਟਕਲ ਦੇ ਵਿੱਚ ਲੋਕ ਮਨੋਰੰਜਨ ਖੇਡਾਂ, ਲੋਕ ਸਾਜ਼ ਤੇ ਲੋਕ ਚਿੰਨ੍ਹ। ਮਨੋਰੰਜਨ ਦੇ ਵਿੱਚ ਅਗਰ ਦੇਖਿਆ ਜਾਵੇ ਤਾਂ ਸਾਡੇ ਕੋਲ ਖੇਡਾਂ ਕਿੰਨੀਆਂ ਨੇ? ਇੱਕ ਆ ਜਾਂਦੀਆਂ ਸੀ ਜਿਵੇਂ ਪੁਰਾਣੀਆਂ ਲੁੱਕਣ ਮੀਚੀ, ਕੋਟਲਾ ਛਪਾਕੀ, ਕਬੱਡੀ ਆ ਜਾਂਦੀ ਹੈ, ਰੱਸਾ ਖਿੱਚਣਾ ਆ ਜਾਂਦੀ ਹੈ, ਖਿੱਦੋ ਖੁੰਡੀ ਆ ਜਾਂਦੀ ਸੀ, ਗੁੱਲੀ ਡੰਡਾ ਆ ਜਾਂਦਾ। ਇਸ ਤੋਂ ਇਲਾਵਾ ਗੱਤਕੇਬਾਜ਼ੀ, ਘੋੜ ਦੌੜ, ਕਬੂਤਰਾਂ ਦੀ ਲੜਾਈ, ਕੁੱਕੜਾਂ ਦੀ ਲੜਾਈ ਤੇ ਬਲਦਾਂ ਦੀ ਲੜਾਈ, ਬਾਜ਼ੀਗਰ, ਮਦਾਰੀਆਂ ਦੇ ਤਮਾਸ਼ੇ ਤੇ ਹੋਰ ਬਹੁਤ ਸਾਰੀਆਂ ਜਿਹੜੀਆਂ ਖੇਡਾਂ ਤੁਸੀਂ ਪੜ੍ਹ ਚੁੱਕੇ ਹੋ ਉਹ ਆ ਜਾਂਦੀਆਂ ਨੇ। ਨਾਲ ਦੇ ਨਾਲ ਲੋਕ ਸਾਜ਼ ਦੀ ਗੱਲ ਕੀਤੀ ਜਾਂਦੀ ਹੈ ਤੇ ਸਾਡੇ ਕੋਲ ਪੁਰਾਣੇ ਤੂੰਬਾ, ਸਾਰੰਗੀ, ਵੰਝਲੀ, ਅਲਗੋਜ਼ਾ, ਚਿਮਟਾ, ਇਸ ਤੋਂ ਇਲਾਵਾ ਛੈਣੇ, ਡਮਰੂ, ਕਿੰਗ, ਨਾਲ ਦੇ ਨਾਲ ਇੱਕ ਤਾਰਾ, ਟੱਲੀ, ਘੰਟੀ, ਇਹ ਵੀ ਇਸ ਦੇ ਵਿੱਚ ਆ ਜਾਂਦੇ। ਤੇ ਲੋਕ ਚਿੰਨ੍ਹ ਜਿਹੜੇ ਆ ਜਾਂਦੇ ਸਾਡੇ ਕੋਲ ਗਣੇਸ਼ ਦਾ ਆ ਜਾਂਦਾ ਹੈਗਾ ਵਾ ਚਿੰਨ੍ਹ, ਇਹ ਇਸ ਦੇ ਵਿੱਚ ਸਾਡੇ ਕੋਲ ਦੇਖਣ ਨੂੰ ਮਿਲਦੇ ਨੇ। ਇਹ ਜਿੰਨੇ ਵੀ ਹੈ ਇਹ ਸਾਰੇ ਖੇਤਰ ਹੈ ਜਿਸ ਦੇ ਵਿੱਚ ਸਾਨੂੰ ਕੀ ਗਏ ਜਿੰਨੇ ਵੀ ਲੋਕਧਾਰਾ ਦੇ ਨਾਲ ਰਿਲੇਟਡ ਹੈ, ਝਲਕ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਾਨੂੰ ਦੇਖਣ ਨੂੰ ਇਹਨਾਂ ਦੀ ਮਿਲਦੀ ਹੈ। ਨੈਕਸਟ ਇਸ ਦੇ ਵਿੱਚ ਅੱਗੇ ਟੌਪਿਕ ਹੈਗਾ ਹੈ ਸਾਡੇ ਕੋਲ ਲੋਕਧਾਰਾ ਸ਼ਾਸਤਰ, ਕਿਉਂਕਿ ਛੋਟਾ ਜਿਹਾ ਟੌਪਿਕ ਸੀ ਸੋ ਮੈਂ ਕਿਹਾ ਇਹਦੇ ਵਿੱਚ ਹੀ ਐਡ ਕਰਕੇ ਪੜ੍ਹਾ ਦਿੰਦੀ ਹਾਂ। ਸੋ ਲੋਕਧਾਰਾ ਸ਼ਾਸਤਰ ਕੀ ਹੈ? ਲੋਕਧਾਰਾ ਸ਼ਾਸਤਰ ਜਿਹੜਾ ਹੈ ਇਹਨੂੰ ਇੰਗਲਿਸ਼ ਦੇ ਵਿੱਚ ਵੀ ਨਾਮ ਦਿੱਤਾ ਹੋਇਆ ਹੈ। ਇਹ ਕਿਸ ਤਰੀਕੇ ਦਾ ਖੇਤਰ ਹੁੰਦਾ ਹੈ ਜਿਸ ਦੇ ਵਿੱਚ ਅਸੀਂ ਲੋਕਧਾਰਾ ਦਾ ਜਿਹੜੇ ਸ਼ਾਸਤਰੀ ਨੇਮ ਦਿੱਤੇ ਨੇ ਜਿਨ ਉਹਨਾਂ ਦੇ ਅਧੀਨ ਅਸੀਂ ਅਧਿਐਨ ਕੀਤਾ ਜਾਂਦਾ ਹੈ। ਇੱਕ ਨੇਮ ਜਿਹੜੇ ਆ ਜਾਂਦੇ ਨੇ, ਨਿਯਮ ਆ ਜਾਂਦੇ ਨੇ ਜਿਸ ਦੇ ਅਧੀਨ ਅਸੀਂ ਲੋਕਧਾਰਾ ਦਾ ਅਧਿਐਨ ਕਰਦੇ ਹਾਂ। ਮਤਲਬ ਇਸ ਚੀਜ਼ ਦੇ ਅਧੀਨ ਅਸੀਂ ਇਹ ਅਧਿਐਨ ਕਰਨਾ ਹੈ, ਇਹਨੂੰ ਇੰਨੇ ਤਰੀਕੇ ਦੇ ਨਾਲ ਅਧਿਐਨ ਕਰਨਾ ਹੈ, ਇੰਨਾ ਇਸ ਦੇ ਵਿੱਚ ਵਿਸ਼ਲੇਸ਼ਣ ਕਰਨਾ ਹੈ ਕਿ ਸਾਨੂੰ ਇਹ ਸਿੱਟੇ ਮਿਲਣ। ਇਸ ਤਰੀਕੇ ਦੀਆਂ ਗੱਲਾਂ ਇਸ ਦੇ ਵਿੱਚ ਆ ਜਾਂਦੀਆਂ ਨੇ। ਅਗਰ ਇਸ ਦੇ ਵਿੱਚ ਗੱਲ ਕੀਤੀ ਜਾਵੇ ਭੁਪਿੰਦਰ ਸਿੰਘ ਖਹਿਰਾ, ਉਹਨਾਂ ਦੇ ਮੁਤਾਬਕ ਜਿਹੜਾ ਲੋਕਧਾਰਾ ਸ਼ਾਸਤਰ ਹੈ ਨਾ, ਲੋਕਧਾਰਾ ਅਧਿਐਨ ਲਈ ਵਿਧੀਆਂ ਤੇ ਸਿਧਾਂਤਾਂ ਦਾ ਨਿਰੂਪਣ ਕਰਨ ਵਾਲਾ ਵਿਗਿਆਨ ਹੈ। ਮਤਲਬ ਸਾਡੇ ਕੋਲ ਇਸ ਦੇ ਵਿੱਚ ਜਿਹੜੀ ਅਸੀਂ ਵਿਧੀਆਂ ਤੇ ਸਿਧਾਂਤ ਵਰਤਦੇ ਹਾਂ ਜਿਸ ਦੇ ਥਰੂ ਅਸੀਂ ਲੋਕਧਾਰਾ ਦਾ ਅਧਿਐਨ ਕਰ ਸਕਦੇ ਹਾਂ, ਉਹ ਲੋਕ ਲੋਕਧਾਰਾ ਸ਼ਾਸਤਰ ਦੇ ਅੰਤਰਗਤ ਆ ਜਾਂਦਾ ਹੈ।
ਅਸਲ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਜਿਹੜਾ ਲੋਕਧਾਰਾ ਸ਼ਾਸਤਰ ਹੈ ਨਾ, ਇਹ ਲੋਕਧਾਰਾ ਦਾ ਉਹ ਅਧਿਐਨ ਮੰਨਿਆ ਜਾਂਦਾ ਹੈ ਜਿਸ ਦੇ ਦੁਆਰਾ ਅਸੀਂ ਇੱਕ ਲੋਕਧਾਰਾ ਦੀ ਬਣਤਰ ਕਿਵੇਂ ਹੈ, ਮੀਨਸ ਉਹ ਕਿਵੇਂ ਬਣੀ ਹੈ, ਉਸਦਾ ਕੰਮ ਕੀ ਹੈ, ਉਸਦੀ ਸਹੀ ਤਰੀਕੇ ਦੇ ਨਾਲ ਪਛਾਣ ਕੀ ਹੈ, ਕਿਵੇਂ ਅਸੀਂ ਉਸਨੂੰ ਯੂਜ਼ ਕਰਦੇ ਹਾਂ ਲਾਈਫ ਦੇ ਵਿੱਚ, ਇਹ ਸਾਰਾ ਕੁਝ ਇਸ ਦੇ ਵਿੱਚ ਸਮਝਿਆ ਜਾਂਦਾ ਹੈ ਤੇ ਇਹ ਸਾਡੇ ਜੀਵਨ ਦੇ ਵਿੱਚ ਕੀ ਇਫੈਕਟ ਪਾ ਰਹੀ ਹੈ, ਹੁਣ ਸਾਡੀ ਲੋਕਧਾਰਾ ਕਿਵੇਂ ਚੇਂਜ ਹੋ ਰਹੀ ਹੈ, ਇਹ ਸਾਰਾ ਕੁਝ ਇਸ ਦੇ ਵਿੱਚ ਆ ਜਾਂਦਾ ਹੈ। ਤਿੰਨ ਧਾਰਨਾਵਾਂ ਉਹਨਾਂ ਨੇ ਇਸ ਦੇ ਵਿੱਚ ਪੇਸ਼ ਕੀਤੀਆਂ ਸੀ ਲੋਕਧਾਰਾ ਦੇ ਨਾਲ ਰਿਲੇਟਡ, ਲੋਕਧਾਰਾ ਸ਼ਾਸਤਰ ਦੇ ਨਾਲ। ਸਭ ਤੋਂ ਪਹਿਲਾਂ ਇਸ ਦੇ ਵਿੱਚ ਸਾਡੇ ਕੋਲ ਇਹ ਯਾਦ ਰੱਖਿਓ, ਇਹ ਚੀਜ਼ ਨਾ ਬੜੀ ਵਾਰੀ ਇਹ ਵੇਖੀ ਹੋਈ ਹੈ, ਮਤਲਬ ਕਹਿ ਸਕਦੇ ਹੋ ਕੁਐਸਚਨ ਦੇ ਵਿੱਚ ਨਾ ਇਹ ਲਫ਼ਜ਼ ਪੜ੍ਹਨ ਨੂੰ ਮਿਲਦੇ ਨੇ, ਬਾਹਰ ਮੁਕਤਾ, ਸਮੁੱਚਤਾ ਤੇ ਸਾਰਥਕਤਾ। ਸੋ ਇਹ ਤਿੰਨ ਤਰੀਕੇ ਦੱਸੇ ਸੀ, ਧਾਰਨਾਵਾਂ ਪੇਸ਼ ਕੀਤੀਆਂ ਸੀ ਤੇ ਨਾਮ ਵੀ ਯਾਦ ਰੱਖਿਓ ਕਿੰਨਾਂ ਨੇ ਦਿੱਤੀਆਂ ਸੀ, ਕਿਉਂਕਿ ਨਾਮ ਵੀ ਪੁੱਛ ਲਏ ਜਾ ਸਕਦੇ ਨੇ। ਸੋ ਇਸ ਦੇ ਵਿੱਚ ਬਾਹਰ ਮੁਕਤਾ, ਜਿਹਨੂੰ ਅਸੀਂ ਓਬਜੈਕਟੀਵਿਟੀ ਕਹਿੰਦੇ ਆ, ਉਹ ਆ ਜਾਂਦੀ ਆ। ਬਾਹਰ ਮੁਕਤਾ ਦੇ ਆਧਾਰ ਤੇ ਇਹਨਾਂ ਮੈਂ ਦੱਸ ਦਿੰਦੀ ਆ ਕਿ ਜਦੋਂ ਕੋਈ ਲੋਕਧਾਰਾ ਦਾ ਇੱਕ ਵਿਗਿਆਨੀ ਹੁੰਦਾ ਹੈ, ਜਦੋਂ ਉਹ ਲੋਕਧਾਰਾ ਦੀ ਇੱਕ ਅਧਿਐਨ ਕਰਦਾ ਹੈ ਨਾ, ਹੁਣ ਤੁਸੀਂ ਫੋਰ ਐਗਜ਼ਾਮਪਲ ਪੀ ਐਚ ਡੀ ਦੇ ਵਿੱਚ ਲੋਕਧਾਰਾ ਦਾ ਸਬਜੈਕਟ ਲੈ ਕੇ ਉਸਦੇ ਬਾਰੇ ਕੰਮ ਕਰਦੇ ਪਏ ਹੋ, ਤੁਹਾਡਾ ਝੁਕਾਅ ਆਪਣੀ ਲੋਕਧਾਰਾ ਦੇ ਵੱਲ ਜ਼ਿਆਦਾ ਹੋਵੇਗਾ ਕਿਉਂਕਿ ਤੁਸੀਂ ਉਸਨੂੰ ਪਿਆਰ ਕਰਦੇ ਹੋ, ਤੁਹਾਡੀ ਖਿੱਚ ਹਮੇਸ਼ਾ ਉਹਦੇ ਨਾਲ ਹੀ ਰਹੇਗੀ। ਤੇ ਤੁਸੀਂ ਦੂਜੇ ਜਿਹੜੇ ਅਗਰ ਲੋਕਧਾਰਾ ਹੋਣਗੀਆਂ ਨਾ, ਦੂਜੇ ਇੱਕ ਕਲਚਰ ਦੇ ਨਾਲ ਰਿਲੇਟਡ ਹੋਣਗੀਆਂ ਨਾ, ਉਹਦੇ ਵਾਸਤੇ ਤੁਸੀਂ ਉਸ ਤਰੀਕੇ ਦੇ ਨਾਲ ਕੰਮ ਨਹੀਂ ਕਰ ਪਾਓਗੇ। ਮਤਲਬ ਆਪਣੇ ਵੱਲ ਜ਼ਿਆਦਾ ਝੁਕਾਅ ਰਹੇਗਾ, ਉਹਦੇ ਵੱਲ ਤੁਹਾਡਾ ਝੁਕਾਅ ਨਹੀਂ ਹੋਏਗਾ, ਜਿਸ ਦੇ ਨਾਲ ਕੀ ਹੋਏਗਾ, ਜਿਹੜੇ ਸਿੱਟੇ ਵੀ ਨਿਕਲਣਗੇ ਨਾ, ਉਹ ਇੱਕ ਪਾਸੜ ਹੋ ਜਾਂਦੇ ਨੇ। ਸੋ ਇਹ ਚੀਜ਼ ਸਹੀ ਨਹੀਂ ਹੁੰਦੀ। ਇਸ ਤਰੀਕੇ ਦੇ ਨਾਲ ਉਹਨਾਂ ਨੇ ਕਿਹਾ ਹੈ ਕਿ ਜਦੋਂ ਵੀ ਤੁਸੀਂ ਲੋਕਧਾਰਾ ਦਾ ਅਧਿਐਨ ਕਰਦੇ ਹੋ ਨਾ, ਹਰ ਇੱਕ ਚੀਜ਼ ਦਾ ਉਨੇ ਬਰਾਬਰ ਤਰੀਕੇ ਦੇ ਨਾਲ ਅਧਿਐਨ ਕਰੋ। ਜੇਕਰ ਤੁਸੀਂ ਦੂਸਰੇ ਲੋਕਧਾਰਾ ਦੇ ਨਾਲ ਰਿਲੇਟਡ ਇਸ ਨੂੰ ਇੱਕ ਤੁਲਨਾ ਕਰਦੇ ਪਏ ਹੋ, ਤਾਂ ਹੀ ਤੁਹਾਨੂੰ ਪਤਾ ਲੱਗ ਸਕੇਗਾ ਕਿ ਤੁਹਾਡੀ ਲੋਕਧਾਰਾ ਕਿੱਥੇ ਜਾ ਰਹੀ ਹੈ, ਕਿੱਥੇ ਇੱਕ ਖੜੀ ਹੈ ਤੇ ਦੂਜਿਆਂ ਦੀ ਕਿੱਥੇ ਖੜੀ ਹੈ। ਇਹ ਨਹੀਂ ਗਾ ਕਿ ਤੁਸੀਂ ਕੋਈ ਭਾਵੁਕਤਾ ਇਹਦੇ ਵਿੱਚ ਲੈ ਕੇ ਆਓ, ਉਹ ਚੀਜ਼ ਇਸ ਦੇ ਵਿੱਚ ਕਦੇ ਵੀ ਨਹੀਂ ਹੋਏਗੀ। ਸੈਕਿੰਡ ਇਸ ਦੇ ਵਿੱਚ ਪੁਆਇੰਟ ਦਿੱਤਾ ਹੈ, ਉਹਨਾਂ ਨੇ ਸਮੁੱਚਤਾ ਦੀ ਗੱਲ ਕੀਤੀ ਹੈ ਕਿ ਲੋਕਧਾਰਾ ਦੀਆਂ ਸਾਰੀਆਂ ਜਿਹੜੀਆਂ ਵੰਨਗੀਆਂ ਨਾ, ਕਿਸੇ ਨਾ ਕਿਸੇ ਚੀਜ਼ ਦੇ ਨਾਲ ਰਿਲੇਟਡ ਹੁੰਦੀਆਂ ਹੈ, ਠੀਕ ਹੈ। ਤੇ ਇਹਨਾਂ ਦੀ ਜੇਕਰ ਇਹਨਾਂ ਦਾ ਅਗਰ ਦੇਖਣਾ ਹੈ, ਜੇਕਰ ਕੋਈ ਸਿਧਾਂਤ ਤੁਸੀਂ ਬਣਾਉਣਾ ਹੈ ਨਾ, ਤੇ ਇਹਨਾਂ ਦੀ ਤੁਸੀਂ ਸੰਰਚਨਾ ਤੱਕ ਹੀ ਸੀਮਤ ਨਹੀਂ ਰਹਿ ਸਕਦੇ, ਮਤਲਬ ਤੁਸੀਂ ਸਿਰਫ ਉੱਪਰੀ ਪੱਖ ਦੇ ਨਾਲ ਹੀ ਰਿਲੇਟ ਨਹੀਂ ਕਰ ਸਕਦੇ ਹੋ ਲੋਕਧਾਰਾ ਦੇ ਨਾਲ। ਤੁਸੀਂ ਹਰ ਇੱਕ ਚੀਜ਼ ਨੂੰ, ਜਿਹਦੇ ਅਸੀਂ ਪਿੱਛੇ ਖੇਤਰ ਪੜ੍ਹੇ ਆ ਨਾ, ਜੇਕਰ ਤੁਸੀਂ ਕਿਸੇ ਖੇਤਰ ਦੇ ਬਾਰੇ ਗੱਲ ਕਰਦੇ ਪਏ ਹੋ, ਤੁਸੀਂ ਉਸਤੇ ਡੀਪਲੀ ਅਧਿਐਨ ਕਰੋਗੇ, ਨਾ ਕਿ ਉਤਲੀਆਂ ਉਤਲੀਆਂ ਚੀਜ਼ਾਂ ਦੇ ਬਾਰੇ ਤੁਸੀਂ ਪੜ੍ਹੋਗੇ, ਉਹਦੇ ਬਾਰੇ ਤੁਸੀਂ ਧਾਰਨਾਵਾਂ ਰੱਖੋਗੇ, ਉਹਦੇ ਆਧਾਰ ਤੇ ਤੁਸੀਂ ਸਿਧਾਂਤ ਜਿਹੜੇ ਘੜੋਗੇ। ਸੋ ਇਹ ਹੁੰਦਾ ਹੈ ਕਿ ਜਦੋਂ ਵੀ ਤੁਸੀਂ ਕਿਸੇ ਲੋਕਧਾਰਾ ਦੇ ਬਾਰੇ ਇੱਕ ਸਿਧਾਂਤ ਬਣਾ ਰਹੇ ਹੋ ਜਾਂ ਕੁਛ ਵੀ ਉਸਦੀ ਅਧਿਐਨ ਕਰਦੇ ਪਏ ਹੋ ਨਾ, ਤਾਂ ਹਰ ਇੱਕ ਪੱਖ ਨੂੰ, ਹਰ ਇੱਕ ਪੱਖ ਦੇ ਅੰਦਰ ਜਾ ਕੇ ਸਮੁੱਚਣਾ, ਮਤਲਬ ਸਮੁੱਚ ਨੂੰ ਆਪਣੇ ਅਧਿਐਨ ਦਾ ਕੇਂਦਰ ਬਣਾਓ, ਨਾ ਕਿ ਸਿਰਫ ਉੱਪਰੀ ਜਿਹੜੇ ਪੱਖ ਹੋਣਗੇ ਉਹ। ਥਰਡ ਪੁਆਇੰਟ ਇਸ ਦੇ ਵਿੱਚ ਆ ਜਾਂਦਾ ਸਾਡੇ ਕੋਲ ਸਾਰਥਕਤਾ। ਸਾਰਥਕਤਾ ਆ ਜਾਂਦੀ ਹੈਗੀ ਆ, ਸਾਰਥਕ ਮੀਨਸ ਅਰਥਪੂਰਨ ਤੇ ਸਹੀ ਸੰਗਠਿਤ ਇਸ ਦੇ ਜਿਹੜੇ ਸਿੱਟੇ ਨਿਕਲਣੇ ਚਾਹੀਦੇ ਨੇ। ਜੇਕਰ ਤੁਸੀਂ ਲੋਕਧਾਰਾ ਦਾ ਅਧਿਐਨ ਕਰਦੇ ਪਏ ਹੋ ਤਾਂ ਜੋ ਵੀ ਤੁਸੀਂ ਇਸ ਦੇ ਬਾਰੇ ਸਿੱਟੇ ਕੱਢੋਗੇ ਉਹ ਹਮੇਸ਼ਾ ਸਹੀ ਹੋਣੇ ਚਾਹੀਦੇ ਨੇ, ਸਾਰਥਕ ਹੋਣੇ ਚਾਹੀਦੇ, ਮੰਨਣ ਵਾਲੇ ਹੋਣੇ ਚਾਹੀਦੇ ਨੇ ਤੇ ਅਰਥਪੂਰਨ ਹੋਣੇ ਚਾਹੀਦੇ ਨੇ ਤੇ ਖਿਲਰੇ ਨਹੀਂ ਹੋਣੇ ਚਾਹੀਦੇ ਕਿ ਕੁਝ ਸਮਝ ਹੀ ਨਾ ਆਏ ਕਿੱਥੇ ਕਿਹੜੀ ਗੱਲ ਤੁਸੀਂ ਕਹਿ ਰਹੇ ਹੋ, ਸੰਗਠਿਤ ਹੋਣੇ ਚਾਹੀਦੇ। ਲੋਕਧਾਰਾ ਹਮੇਸ਼ਾ ਲੋਕ ਦੇ ਮਨ ਤੋਂ ਹੀ ਉਪਜਿਆ ਹੁੰਦਾ ਹੈ ਤੇ ਜਦੋਂ ਅਸੀਂ ਲੋਕਧਾਰਾ ਨੂੰ ਇੱਕ ਦੂਜੇ ਤੋਂ ਪੀੜ੍ਹੀ ਦਰ ਪੀੜ੍ਹੀ ਅੱਗੇ ਭੇਜਦੇ ਹਾਂ ਨਾ, ਕਹਿੰਦੇ ਸੰਚਾਰ ਦੇ ਥਰੂ ਭੇਜਦੇ ਹਾਂ। ਮਾਧਿਅਮ ਚਾਹੇ ਸੰਚਾਰ ਦੇ ਅਲੱਗ-ਅਲੱਗ ਹੋ ਸਕਦੇ ਨੇ, ਬਟ ਹਮੇਸ਼ਾ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਤੱਕ ਲੋਕਧਾਰਾ ਜਾਂਦੀ ਹੀ ਜਾਂਦੀ ਹੈ। ਸੋ ਜਿੰਨੀਆਂ ਵੀ ਲੋਕਧਾਰਾ ਦੇ ਜੇਕਰ ਤੁਸੀਂ ਸਿੱਟੇ ਕੱਢਦੇ ਹੋ ਇਸ ਆਧਾਰ ਦੇ ਉੱਤੇ, ਜਿੰਨੇ ਵੀ ਤੁਹਾਡੇ ਕੋਲ ਵੰਨਗੀਆਂ ਨੇ, ਜਿੰਨੇ ਵੀ ਤੁਹਾਡੇ ਕੋਲ ਸਿਧਾਂਤ ਹੈ, ਜਦੋਂ ਤੁਸੀਂ ਉਸਦਾ ਉਪਯੋਗ ਕਰਦੇ ਹੋ ਹਮੇਸ਼ਾ ਨਤੀਜੇ ਤੁਹਾਡੇ ਸਹੀ ਹੀ ਹੋਣੇ ਚਾਹੀਦੇ ਨੇ ਲੋਕਧਾਰਾ ਸ਼ਾਸਤਰ ਦੇ ਵਿੱਚ, ਨਾ ਕਿ ਅਲੱਗ-ਅਲੱਗ ਹੋਣੇ ਚਾਹੀਦੇ ਨੇ, ਠੀਕ ਨਹੀਂ ਹੋਣੇ ਚਾਹੀਦੇ। ਇਹ ਚੀਜ਼ਾਂ ਗਲਤ ਹੈਗੀਆਂ ਨੇ ਇਸ ਦੇ ਵਿੱਚ। ਸੋ ਇਹ ਜਿਹੜਾ ਪੁਆਇੰਟ ਹੈਗਾ ਸੀ ਸਾਡੇ ਕੋਲ ਲੋਕਧਾਰਾ ਦੇ ਨਾਲ ਰਿਲੇਟਡ ਸੀ, ਲੋਕਧਾਰਾ ਸ਼ਾਸਤਰ ਦੇ ਨਾਲ ਰਿਲੇਟਡ ਸੀ। I hope ਅੱਛੀ ਤਰੀਕੇ ਨਾਲ ਸਮਝ ਲੱਗ ਗਈ ਹੋਏਗੀ। ਇੰਨਾ ਹੀ ਪੁਆਇੰਟ ਹੈ, ਛੋਟਾ ਜਿਹਾ ਹੈਗਾ, ਜ਼ਿਆਦਾ ਔਖਾ ਨਹੀਂ ਹੈਗਾ। ਸੋ ਖੇਤਰ ਯਾਦ ਰੱਖ ਲਿਓ ਕੀ ਕੀ ਮੈਂ ਦੱਸੇ ਸੀ, ਇੱਕ ਵਾਰੀ ਰਿਪੀਟ ਤੇ ਵੀਡੀਓ ਦੇਖ ਸਕਦੇ ਹੋ, ਨਾਲ ਪੁਆਇੰਟ ਨੋਟ ਕਰੀ ਜਾਇਓ ਕਿਸ ਦੇ ਵਿੱਚ ਕਿਹੜੇ ਕਿਹੜੇ ਮੈਂ ਦੱਸੇ ਨੇ, ਠੀਕ ਹੈ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਅਗਰ ਹੋ ਸਕੇਗਾ ਟਾਈਮ ਤਾਂ ਮੈਰਾਥਨ ਸ਼ਾਇਦ ਮੈਂ ਲਗਾਵਾਂਗੀ, ਬਟ ਅਜੇ ਮੈਨੂੰ ਮੇਰੇ ਟਾਈਮ ਨੂੰ ਥੋੜਾ ਕੱਢਣਾ ਪੈਣਾ ਹੈ, ਫਿਰ ਹੀ ਮੈਂ ਦੱਸ ਸਕਦੀ ਹਾਂ। ਬਾਕੀ ਮਿਲਦੇ ਹਾਂ ਅਗਲੀ ਵੀਡੀਓਜ਼ ਦੇ ਵਿੱਚ, ਲਾਈਕ ਜ਼ਰੂਰ ਕਰਕੇ ਜਾਇਓ। ਓਕੇ ਜੀ, ਬਾਏ ਬਾਏ।